ਦੁੱਖ ਦੀ ਗੱਲ ਇਹ ਹੈ ਕਿ ਕਸੂਰ ਕੀ ਸੀ ਉਹਨਾਂ ਦਾ? ਸ਼ਰਮ ਦੀ ਗੱਲ ਇਹ ਹੈ ਕਿ ਕਿਸੇ ਗੁੰਡੇ ਨੇ ਨਹੀਂ ਮਾਰਿਆ ਉਹਨਾਂ ਨੂੰ, ਇਹ ਪੁਲਿਸ ਨੇ ਮਾਰਿਆ, ਜੋ ਆਪਦੇ ਆਪ ਨੂੰ ਰਕਸ਼ਕ ਕਹਿੰਦੀ ਹੈ। ਕਾਤਿਲ ਹੀ ਪੁਲਿਸ ਹੈ, ਜਿਹਨੂੰ ਅਸੀਂ ਕਹਿੰਦੇ ਕਿ ਅਸੀਂ ਟਰਸਟ ਕਰਦੇ ਹਾਂ ਤੁਹਾਡੇ ਤੇ। ਤੁਸੀਂ ਕਹਿੰਦੇ ਬੋਲੋ ਨਾ, ਅਸੀਂ ਕਿਉਂ ਨਾ ਬੋਲੀਏ? ਤੁਸੀਂ ਮਾੜਾ ਕਰੋ, ਥੱਪੜ ਮਾਰੋ, ਅਸੀਂ ਰੋਈਏ ਵੀ ਨਾ? ਮਾਰਤਾ, ਉਸ ਤੋਂ ਬਾਅਦ ਐਕਸੀਡੈਂਟ ਦਾ ਤੁਸੀਂ ਰੂਪ ਦੇ ਰਹੇ ਹੋ ਉਹਨੂੰ। ਅਸੀਂ ਬੇਵਕੂਫ ਹਾਂ? ਸਾਨੂੰ ਸਮਝ ਨਹੀਂ ਆਉਂਦੀ ਮਰਡਰ ਕੀ ਹੈ ਤੇ ਐਕਸੀਡੈਂਟ ਕੀ ਹੈ। ਐਕਸੀਡੈਂਟ ਨਹੀਂ ਸੀ ਉਹ, ਪਲੈਨਡ ਮਰਡਰ ਸੀਗਾ ਪੁਲਿਸ ਦਾ।
C I A to staff ਦੀ ਹਿਰਾਸਤ ਦੇ ਵਿੱਚ ਇੱਕ ਅਧਿਆਪਕ ਨਰਿੰਦਰਦੀਪ ਸਿੰਘ ਗੋਨਿਆਣਾ ਦੀ ਹੋਈ ਮੌਤ ਦਾ ਮਾਮਲਾ ਕਾਫੀ ਜ਼ਿਆਦਾ ਭਖਿਆ ਹੋਇਆ। ਲੋਕਾਂ ਦੇ ਵੱਲੋਂ, ਪਰਿਵਾਰ ਦੇ ਵੱਲੋਂ ਇਸ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਗੋਨਿਆਣਾ ਮੰਡੀ ਦੀ ਪੂਰਨ ਤੌਰ ਦੇ ਉੱਤੇ ਬੰਦ ਕੀਤੀ ਗਈ। ਦੱਸਦੀ ਕਿ ਨਰਿੰਦਰਦੀਪ ਸਿੰਘ ਦੀ ਪਤਨੀ ਭਾਵੁਕ ਹੁੰਦੀ ਨਜ਼ਰ ਆਈ ਹੈ ਤੇ ਉਸ ਦੇ ਵੱਲੋਂ ਕਿਹਾ ਗਿਆ ਹੈ ਕਿ ਰੱਖਿਆ ਕਰਨ ਵਾਲੀ ਪੁਲਿਸ ਹੀ ਉਸ ਦੇ ਪਤੀ ਦੀ ਕਾਤਲ ਹੈ, ਉਸ ਦਾ ਕੋਈ ਵੀ ਕਸੂਰ ਨਹੀਂ ਸੀ ਤੇ ਮੇਰੇ ਪਤੀ ਨੂੰ ਪਲਾਨਿੰਗ ਕਰਕੇ ਤਸੀਹੇ ਦੇ ਦੇ ਕੇ ਮਾਰਿਆ ਗਿਆ ਹੈ।
ਸਾਡੀ ਫੈਮਿਲੀ ਕੋਈ ਕਿਸੇ ਵੀ ਤਰੀਕੇ ਨਾਲ ਕਿਤੇ ਕ੍ਰਿਮੀਨਲ ਬੈਕਗ੍ਰਾਉਂਡ ਛੱਡੋ, ਕੁਝ ਵੀ, ਅਸੀਂ ਇੱਕ ਆਮ ਇਨਸਾਨ ਹਾਂ ਜੋ ਆਪਣੀ ਰੋਜ਼ ਰੋਜ਼ੀ ਰੋਟੀ ਪੜ੍ਹਾ ਕੇ ਕਮਾਉਂਦੇ ਸੀ। ਦੋਨੋਂ ਸੀ ਹਸਬੈਂਡ ਵਾਈਫ ਟੀਚਰ ਸੀਗੇ ਦੋਨੋਂ। ਮੈਂ ਕਰੰਟਲੀ ਮਤਲਬ ਜੌਬ ਨਹੀਂ ਕਰ ਰਹੀ ਸੀ, ਪਿਛਲੇ ਸਾਲ ਛੱਡਤੀ ਸੀ, ਚੋਟ ਲੱਗ ਗਈ ਸੀ। ਮੇਰੇ ਹਸਬੈਂਡ ਮਤਲਬ ਕਾਫੀ ਸਾਲਾਂ ਤੋਂ ਪੜ੍ਹਾ ਰਹੇ ਸੀਗੇ, ਤੇਰਾਂ ਸਾਲ ਤੋਂ ਪੜ੍ਹਾ ਰਹੇ ਸੀ। ਪਹਿਲਾਂ ਬਾਬਾ ਫਰੀਦ ਕਾਲ ਸਕੂਲ 'ਚ ਵੀ ਪੜ੍ਹਾ ਕੇ ਆਏ, ਕਾਲਜ ਪੜ੍ਹਾ ਕੇ ਆਏ ਹੈ। ਇੰਗਲਿਸ਼ ਦੇ ਮਾਹਿਰ ਸੀ ਉਹ, ਐਮ ਏ ਇੰਗਲਿਸ਼ ਕੀਤੀ ਹੋਈ ਸੀ। ਉਹੀ ਮੈਂ ਦੁਬਾਰਾ ਕਹਿਣਾ ਚਾਹੂੰਗੀ, ਆਮ ਇਨਸਾਨ ਸੀ, ਕਿਸੇ ਵੀ ਕਿਸੇ ਕੋਈ ਗਿਲਾ ਨਹੀਂ, ਕਿਸੇ ਨਾਲ ਕੋਈ ਸ਼ਿਕਵਾ ਨਹੀਂ, ਉੱਚੀ ਆਵਾਜ਼ 'ਚ ਗੱਲ ਨਹੀਂ ਕਰਨੀ ਉਹਨਾਂ ਨੇ। ਅਗਰ ਕੋਈ ਲੜ ਰਿਹਾ ਤਾਂ ਚੁੱਪ ਹੋ ਜਾਂਦੇ ਸੀ। ਸ਼ਾਂਤ ਇਨਸਾਨ ਸੀ ਬਹੁਤ। ਉਵੇਂ ਵੀ ਸ਼ੁੱਕਰਵਾਰ ਤੇਈ ਮਈ ਦੋ ਹਜ਼ਾਰ ਪੱਚੀ ਘਰੋਂ ਜਿਵੇਂ ਰੋਜ਼ ਜਾਂਦੇ ਸੀ, ਆਪਦੀ ਡਿਊਟੀ ਹੀ ਗਏ ਸੀ। ਜਿਵੇਂ ਮੈਂ ਅੱਗੇ ਫੋਨ ਕਰਦੀ ਸੀ, ਉਵੇਂ ਹੀ ਫੋਨ ਕੀਤਾ ਸੀਗਾ ਸਾਢੇ ਪੰਜ ਕਿ ਤੁਸੀਂ ਕਿੱਥੇ ਰਹਿ ਗਏ, ਆ ਰਹੇ ਹੋ? ਬਸ ਉਹਨਾਂ ਨੇ ਇਹੀ ਕਿਹਾ ਕਿ ਲਾਸਟ ਜੋ ਲਾਈਨ, ਤੂੰ ਚਾਹ ਬਣਾ ਨੈਂਸੀ, ਮੈਂ ਆ ਗਿਆ। ਤੇ ਉਸ ਤੋਂ ਬਾਅਦ ਅੱਜ ਤੱਕ ਮੈਂ ਉਡੀਕਦੀ ਹਾਂ ਉਹਨਾਂ ਨੂੰ, ਸਾਰੀ ਉਮਰ ਉਡੀਕੂੰਗੀ। ਦੁੱਖ ਦੀ ਗੱਲ ਇਹ ਹੈ ਕਿ ਕਸੂਰ ਕੀ ਸੀ ਉਹਨਾਂ ਦਾ? ਆਰਾਮ ਨਾਲ ਮਤਲਬ ਡਿਊਟੀ ਤੇ ਗਏ ਸੀ। ਸੀ ਆਈ ਏ ਸਟਾਫ ਨਾਲ ਕੋਈ ਸਾਡਾ ਲੈਣ ਦੇਣ ਨਹੀਂ, ਕੋਈ ਸਾਡੀ ਇਨਵੋਲਵਮੈਂਟ ਨਹੀਂ, ਕੋਈ ਸਾਡੀ ਐਸੋਸੀਏਸ਼ਨ ਨਹੀਂ, ਕੁਛ ਨਹੀਂ ਸੀ ਸਾਡਾ। ਉੱਥੋਂ ਚੱਕਿਆ ਉਹਨਾਂ ਨੇ। ਸਾਢੇ ਪੰਜ ਤੱਕ ਗੱਲ ਹੋਈ ਸੀ, ਜਿਵੇਂ ਆਮ ਗੱਲ ਕਰਦੇ ਸੀ ਰੂਟੀਨ 'ਚ, ਉਵੇਂ ਗੱਲ ਕੀਤੀ ਉਹਨਾਂ ਨੇ। ਕੋਈ ਮਤਲਬ ਜਿਵੇਂ ਉਹਨਾਂ ਨੂੰ ਵੀ ਪਤਾ ਨਹੀਂ ਸੀ ਵੀ ਕੀ ਹੋਣ ਵਾਲਾ। ਜੇ ਕੁਝ ਖਤਰਾ ਹੁੰਦਾ ਜਾਂ ਕੁਝ ਹੁੰਦਾ, ਜ਼ਰੂਰ ਦੱਸਦੇ ਮੈਨੂੰ, ਕਿਉਂਕਿ ਉਹ ਹਰ ਗੱਲ ਸ਼ੇਅਰ ਕਰਦੇ ਸੀ ਮੇਰੇ ਨਾਲ, ਚਾਹੇ ਮਾਈਨਰ ਗੱਲ ਹੈ, ਚਾਹੇ ਮੇਜਰ ਗੱਲ ਹੈ।
ਹਰ ਚੀਜ਼ ਗੱਲ ਕਰਦੇ ਸੀ। ਜੋ ਵੀ ਹੋਇਆ ਉਸ ਦੋ ਘੰਟੇ ਦੇ ਵਿੱਚ ਹੀ ਹੋਇਆ, ਸਾਢੇ ਪੰਜ ਤੋਂ ਸਾਢੇ ਸੱਤ। ਸ਼ਰਮ ਦੀ ਗੱਲ ਇਹ ਹੈ ਕਿ ਕਿਸੇ ਗੁੰਡੇ ਨੇ ਨਹੀਂ ਮਾਰਿਆ ਉਹਨਾਂ ਨੂੰ, ਇਹ ਪੁਲਿਸ ਨੇ ਮਾਰਿਆ, ਜੋ ਆਪਦੇ ਆਪ ਨੂੰ ਰਕਸ਼ਕ ਕਹਿੰਦੀ ਹੈ। ਕਾਤਿਲ ਹੀ ਪੁਲਿਸ ਹੈ, ਜਿਹਨੂੰ ਅਸੀਂ ਕਹਿੰਦੇ ਕਿ ਅਸੀਂ ਟਰਸਟ ਕਰਦੇ ਹਾਂ ਤੁਹਾਡੇ ਤੇ। ਆਮ ਆਦਮੀ ਪਾਰਟੀ, ਮੈਂ ਕਿਸੇ ਪਾਰਟੀ ਦੇ ਨਾਲ, ਤੁਸੀਂ ਮੈਨੂੰ ਕਦੇ, ਮੈਂ ਕਦੇ ਕਿਸੇ ਨੂੰ ਸਪੋਰਟ ਨਹੀਂ ਕੀਤਾ, ਕਦੇ ਕਿਸੇ ਦੇ ਅਗੇਂਸਟ ਨਹੀਂ ਗਈ ਮੈਂ, ਬਟ ਮੈਨੂੰ ਇੱਥੇ ਖੜਨਾ ਪੈ ਰਿਹਾ ਤੁਹਾਡੀ ਕਰਤੂਤਾਂ ਦੇ ਕਾਰਨ। ਤੁਸੀਂ ਇਹੋ ਜਿਹੇ ਕੰਮ ਨਾ ਕਰੋ ਕਿ ਸਾਨੂੰ ਬੋਲਣਾ ਪਵੇ। ਆਮ ਆਦਮੀ ਕੀ ਕਰੇ? ਸਾਨੂੰ ਕਿਉਂ ਮਜਬੂਰ ਕੀਤਾ ਹੈ ਬੋਲਣ ਲਈ? ਤੁਸੀਂ ਕਹਿੰਦੇ ਬੋਲੋ ਨਾ, ਅਸੀਂ ਕਿਉਂ ਨਾ ਬੋਲੀਏ? ਤੁਸੀਂ ਮਾੜਾ ਕਰੋ, ਥੱਪੜ ਮਾਰੋ, ਅਸੀਂ ਰੋਈਏ ਵੀ ਨਾ? ਕਿਉਂ ਜੀ? ਆਹ ਤੁਹਾਡਾ ਇਨਸਾਫ ਹੈ? ਮਾਰਤਾ, ਉਸ ਤੋਂ ਬਾਅਦ ਐਕਸੀਡੈਂਟ ਦਾ ਤੁਸੀਂ ਰੂਪ ਦੇ ਰਹੇ ਹੋ ਉਹਨੂੰ। ਅਸੀਂ ਬੇਵਕੂਫ ਹਾਂ? ਸਾਨੂੰ ਸਮਝ ਨਹੀਂ ਆਉਂਦੀ ਮਰਡਰ ਕੀ ਹੈ ਤੇ ਐਕਸੀਡੈਂਟ ਕੀ ਹੈ? ਇੱਕ ਪੰਦਰਾਂ ਸਾਲ ਦਾ ਬੱਚਾ ਵੀ ਦੇਖ ਕੇ ਦੱਸ ਦੂਗਾ ਕਾਰ ਨੂੰ। ਐਕਸੀਡੈਂਟ ਨਹੀਂ ਸੀ ਉਹ, ਫੁੱਲ ਮਰਡਰ, ਪਲਾਨਡ ਮਰਡਰ ਸੀਗਾ ਪੁਲਿਸ ਦਾ ਇਹ। ਬਹੁਤ ਸ਼ਰਮਨਾਕ ਹਰਕਤ ਕੀਤੀ ਹੈ ਪੁਲਿਸ ਨੇ ਸੀਆਈਏ ਸਟਾਫ ਵੱਲੋਂ। ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਹਨੇ ਜੋ ਵੀ ਲੋਕ ਇਨਵੋਲਵਡ ਹੈ ਇਹਦੇ 'ਚ, ਜਿੰਨੇ ਵੀ ਲੋਕ ਐਸੋਸੀਏਟਡ ਨੇ, ਸਭ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜੇ ਇੰਚਾਰਜ ਨੇ ਕਰਨਦੀਪ ਸਿੰਘ, ਜਿਹੜੇ ਕਹਿੰਦੇ ਕਿ "I was not there at that time", ਉਹਨਾਂ ਨੇ ਇਹ ਬੋਲਿਆ ਕਿ ਮੈਂ ਸੀਗਾ ਹੀ ਨਹੀਂ ਉੱਥੇ, ਅਵੇਲੇਬਲ ਹੀ ਨਹੀਂ ਸੀ। ਬਟ ਇਦਾਂ ਨਹੀਂ ਹੁੰਦਾ। ਅਸੀਂ ਵੀ ਨੌਕਰੀ ਵਾਲੇ ਬੰਦੇ ਹਾਂ, ਸਮਝਦੇ ਹਾਂ। ਐਚਓਡੀ ਦੇ ਬਿਨਾ ਕੁਝ ਨਹੀਂ ਹੁੰਦਾ, ਜੂਨੀਅਰ ਸਟਾਫ ਕੁਝ ਨਹੀਂ ਕਰ ਸਕਦਾ ਬਿਨਾ ਇੰਸਟਰਕਸ਼ਨਸ ਦੇ। ਤੁਹਾਡੀ ਸਭ ਕੁਝ ਪਲੈਨਿੰਗ ਸੀ ਇਹ ਪਹਿਲਾਂ ਹੀ, ਚੱਕਣਾ, ਮਾਰਨਾ, ਜੋ ਵੀ ਤੁਸੀਂ ਕੀਤਾ, ਅਸੀਂ ਉਸ ਚੀਜ਼ ਦੀ ਨਿੰਦਾ ਕਰਦੇ ਹਾਂ, ਬੁਰੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਤੁਹਾਨੂੰ ਕੋਈ ਹੱਕ ਨਹੀਂ ਬਣਦਾ ਕਿਸੇ ਦੀ ਜਾਨ ਲੈਣ ਦਾ। ਜੇ ਕਸੂਰ ਸੀ, ਸਾਨੂੰ ਦੱਸ ਦੇ ਤੁਸੀਂ, ਸਜ਼ਾ ਦੇ ਦਿੰਦੇ। ਕੋਈ ਹੋਰ ਤਰੀਕਾ ਹੁੰਦਾ ਹੈ, ਇੱਕ ਲਾਅ ਹੁੰਦਾ ਹੈ। ਤੁਸੀਂ ਤਾਂ ਪੜ੍ਹੇ ਲਿਖੇ ਲੋਕ ਹੋ, ਪੁਲਿਸ ਵਾਲੋਂ, ਪਾਰਟੀ ਵਾਲੋਂ, ਹਰ ਚੀਜ਼ ਨੂੰ ਲਾਅ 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 ਕਰਦੇ ਹੋ ਕਿ ਆਹ ਸਿਸਟਮ ਹੁੰਦਾ, ਆਹ ਸਿਸਟਮ ਹੁੰਦਾ, ਡਰੱਗਸ ਅਗੇਂਸਟ ਆਹ ਸਿਸਟਮ ਹੈ। ਕੀ ਸਿਸਟਮ ਹੈ ਤੁਹਾਡਾ? ਤੁਹਾਨੂੰ ਸਿਸਟਮ ਦੀ ਸਪੈਲਿੰਗ ਨਹੀਂ ਆਉਂਦੀ, ਇਸ ਤੋਂ ਤਾਂ ਇਹੀ ਲੱਗਦਾ। ਬੇਗੁਨਾਹ ਇਨਸਾਨ ਨੂੰ ਤੁਸੀਂ ਮਾਰ ਰਹੇ ਹੋ, ਜੋ ਇੱਕ ਟੀਚਰ ਹੈ, ਜੋ ਕਿੰਨੇ ਬੱਚਿਆਂ ਦਾ ਰੋਲ ਮਾਡਲ ਹੈ। ਸਟੂਡੈਂਟਸ ਮੇਰੇ ਰੋ ਰਹੇ ਨੇ, ਇੰਨੀ ਦੂਰੋਂ ਦੂਰੋਂ ਫੋਨ ਆ ਰਹੇ ਆ, ਕੋਈ ਅਮਰੀਕਾ ਤੋਂ ਫੋਨ ਕਰ ਰਿਹਾ, ਕੋਈ ਕੈਨੇਡਾ ਤੋਂ, ਆਸਟ੍ਰੇਲੀਆ ਤੋਂ। ਪੁੱਛਦੇ, "ਮੈਮ, ਕੀ ਹੋ ਗਿਆ? ਦੱਸੋ ਤੁਸੀਂ ਕੀ ਹੋ ਗਿਆ?"
ਹਫਤਾ ਹੋ ਗਿਆ ਇਹਨਾਂ ਨੂੰ ਗਏ ਨੂੰ, ਕੋਈ ਜਾਂਚ ਨਹੀਂ, ਕੋਈ ਇਨਕੁਆਇਰੀ ਨਹੀਂ, ਕੋਈ ਘਰੇ ਤੱਕ ਆਉਣ ਦਾ ਤੁਸੀਂ ਜ਼ਰੂਰੀ ਨਹੀਂ ਸਮਝਿਆ ਕਿ ਅਸੀਂ ਆਪਦੀ ਕੋਈ ਰੀਜ਼ਨ ਦਈਏ। ਰੀਜ਼ਨ ਤਾਂ ਹੈ ਹੀ ਨਹੀਂ ਕੋਈ ਤੁਹਾਡੇ ਕੋਲੇ, ਕੁਝ ਤੁਹਾਡੇ ਕੋਲੇ ਹੈ ਹੀ ਨਹੀਂ ਕੁਝ ਬੋਲਣ ਨੂੰ। ਬਸ ਅਸੀਂ ਆਹੀ ਮੰਗ ਕਰਦੇ ਹਾਂ ਕਿ ਜਿੰਨੇ ਵੀ ਕਸੂਰਵਾਰ ਲੋਕ ਹੈ, ਜੋ ਵੀ C I A staff to including head, ਸਾਰਿਆਂ ਨੂੰ ਅਰੈਸਟ ਕਰਨਾ ਕਰਨਾ ਚਾਹੀਦਾ ਹੈ। I not demand only suspension but fully termination. ਬਕਾਇਦਾ ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਨੂੰ, ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਅਗਰ ਅੱਜ ਨਾ ਰੋਕਿਆ ਗਿਆ ਇਹਨਾਂ ਨੂੰ, ਕੱਲ ਪਤਾ ਨਹੀਂ ਕਿੰਨੇ ਲੋਕ ਹੋਰ ਮਾਰਨਗੇ। ਇਸ ਚੀਜ਼ ਤੇ ਰੁਕਾਵਟ ਲੱਗਣੀ ਬਹੁਤ ਜ਼ਰੂਰੀ ਹੈ। ਸੱਚ ਕਹਿ ਰਹੇ ਹੋ ਤੁਸੀਂ ਸਾਰੇ, ਇਹਨਾਂ ਦੇ ਮੂੰਹ ਖੂਨ ਲੱਗ ਚੁੱਕਿਆ ਹੈ। ਜਦੋਂ ਨੂੰ ਅੱਜ ਨਾ ਰੋਕਿਆ ਗਿਆ, ਪਤਾ ਨਹੀਂ ਕਿੰਨੇ ਹੋਰ ਕਿੰਨੇ ਹੋਰ ਨੈਂਸੀ ਵਿਧਵਾ ਹੋਣਗੀਆਂ, ਕਿੰਨੇ ਕਨਵ ਮੇਰੇ ਬੱਚੇ ਦੇ ਵਰਗੇ ਉਹਨਾਂ ਦੇ ਦੇ ਸਿਰ ਤੋਂ ਬਾਪ ਦਾ ਸਾਇਆ ਜਾਊਗਾ। ਬਹੁਤ ਮਾੜੀ ਗੱਲ ਹੈ। ਮੈਂ ਸਿਰਫ ਇਹੀ ਅਰਦਾਸ ਕਰਦੀ ਹਾਂ ਕਿ ਸਾਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ, ਜਲਦ ਤੋਂ ਜਲਦ ਜਿੰਨੀ ਜਲਦੀ ਅਰੈਸਟ ਹੋ ਸਕਣ ਇਹਨਾਂ ਨੂੰ ਕੀਤਾ ਜਾਵੇ, ਇਹਨਾਂ ਨੂੰ ਜਲਦ ਤੋਂ ਜਲਦ ਨਹੀਂ ਚਾਹੀਦਾ ਇਹਨਾਂ ਨੂੰ ਸਾਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ। ਅਰੈਸਟ ਕਰਨ 'ਚ ਇੰਨੀ ਦੇਰ ਲੱਗ ਰਹੀ ਹੈ ਇਹਨਾਂ ਨੂੰ। ਕੋਈ ਛੋਟਾ ਮੋਟਾ ਕਸੂਰ ਨਹੀਂ ਸੀ, ਕੋਈ ਚੋਰੀ ਡਕੈਤੀ ਨਹੀਂ ਸੀ, ਇਲੈਕਟ੍ਰਿਕ ਸ਼ੌਕ ਨਾਲ ਮਰਡਰ ਕੀਤਾ ਤੁਸੀਂ। ਜੇ ਤੁਹਾਡੇ ਤੋਂ ਕੁਝ ਨਹੀਂ ਹੁੰਦਾ ਨਾ, ਇਹਨਾਂ ਨੂੰ ਮੇਰੇ ਸਾਹਮਣੇ ਲੈ ਆਓ, ਮੇਰੇ ਸਾਹਮਣੇ ਇਹਨਾਂ ਨੂੰ ਲੈ ਕੇ ਆਓ, ਮੈਂ ਕਰੰਟ ਦਊਂਗੀ ਇਹਨਾਂ ਨੂੰ, ਤਾਂ ਕਿ ਇਹ ਉਸ ਦਰਦ ਨੂੰ ਸਮਝਣ ਜੋ ਜਿਸ ਤੋਂ ਮੈਂ ਜਾ ਰਹੀ ਹਾਂ, ਮੇਰਾ ਪਰਿਵਾਰ ਜਾ ਰਿਹਾ ਸਾਰਾ, ਮੇਰੇ ਭੈਣ ਭਰਾ ਜਾ ਰਹੇ ਆ ਸਭ। ਇਹਨਾਂ ਨੂੰ ਪਤਾ ਲੱਗੇ ਕਰੰਟ ਕਿਵੇਂ ਹੁੰਦਾ, ਦਰਦ ਕੀ ਹੁੰਦਾ, ਮੈਂ ਦੱਸੂੰਗੀ ਇਹਨਾਂ ਨੂੰ। ਬਸ ਐਟ ਲਾਸਟ ਮੈਂ ਇਹੀ ਕਹਿਣਾ ਚਾਹੂੰਗੀ ਕਿ ਇਨਸਾਫ ਲਈ ਆਪਾਂ ਖੜੇ ਹੋਏ ਹਾਂ। Thank you ਤੁਹਾਡੇ ਸਾਰਿਆਂ ਦਾ, ਤੁਸੀਂ ਸਾਡੇ ਨਾਲ ਖੜੇ ਹੋਏ ਹੋ। Thank you so much. ਹੁਣ ਆਪਾਂ ਇਹ ਲੜਾਈ ਮਿਲ ਕੇ ਲੜਨੀ ਹੈ। Justice for Narinderdeep Singh.
ਦੱਸਦੇ ਕਿ ਨੌਜਵਾਨ ਨਰਿੰਦਰਦੀਪ ਸਿੰਘ ਨੂੰ ਇਨਸਾਫ ਦਿਵਾਉਣ ਦੇ ਲਈ ਲੋਕ ਸੜਕਾਂ ਤੇ ਉਤਰੇ ਹੋਏ ਨੇ। ਕਿਸਾਨ ਜਥੇਬੰਦੀਆਂ ਵੀ ਹੱਕ ਦੇ ਵਿੱਚ ਡਟੀਆਂ ਨੇ, ਉਹਨਾਂ ਦੇ ਵੱਲੋਂ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਨੇ। ਬੀਤੇ ਕੱਲ ਗੋਨਿਆਣਾ ਮੰਡੀ ਪੂਰਨ ਤੌਰ ਦੇ ਉੱਤੇ ਬੰਦ ਰੱਖੀ ਗਈ ਤੇ ਦੱਸਦੇ ਕਿ ਪਰਿਵਾਰ ਦੇ ਵੱਲੋਂ ਹੁਣ ਮੰਗ ਕੀਤੀ ਜਾ ਰਹੀ ਹੈ ਕਿ ਨਰਿੰਦਰਦੀਪ ਸਿੰਘ ਦਾ ਜਿਨ੍ਹਾਂ ਦੇ ਵੱਲੋਂ ਕਤਲ ਕੀਤਾ ਗਿਆ ਹੈ, ਉਹਨਾਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਨਹੀਂ ਤਾਂ ਅਜਿਹਾ ਅੱਗੇ ਤੋਂ ਵੀ ਉਹ ਕਰਨਗੇ, ਹੋਰ ਨੌਜਵਾਨਾਂ ਨੂੰ ਵੀ, ਬੇਕਸੂਰ ਨੌਜਵਾਨਾਂ ਦਾ ਵੀ ਇਸੇ ਤਰ੍ਹਾਂ ਕਤਲ ਕਰਨਗੇ। ਪੀੜਤ ਪਰਿਵਾਰ ਦੇ ਵੱਲੋਂ ਅਜਿਹਾ ਕਿਹਾ ਜਾ ਰਿਹਾ ਹੈ। Bureau report, Punjabi Lok channel.